ਮਿੱਤਰੋ, ਗੱਲ ਨਾ ਸੁਣਨ ਵਾਲੀ ਐ, ਬਾਹਲੀ ਉਹ ਘੈਂਟ ਗੱਲ ਆ ਯਾਰ। ਕਹਿੰਦਾ ਵੀ ਇੱਕ ਨਾ ਬੰਦਾ ਸੀ ਜਿਹੜਾ ਰੱਬ ਦੀ ਬਾਹਲੀ ਭਗਤੀ ਕਰਦਾ ਸੀ, ਤੇ ਰੱਬ ਵੀ ਇੱਕ ਦਿਨ ਖੁਸ਼ ਹੋ ਕੇ ਤੇ ਉਹਦੇ ਮੂਹਰੇ ਆ ਗਿਆ। ਕਹਿੰਦਾ ਵੀ ਮੰਗ ਭਗਤਾ, ਕੀ ਮੰਗਦਾ, ਮੈਂ ਤੇਰੀ ਭਗਤੀ ਤੋਂ ਖੁਸ਼ ਐ। ਉਹ ਬੰਦੇ ਨੇ ਰੱਬ ਨੂੰ ਕਹਿੰਦਾ ਵੀ ਜੇ ਤੂੰ ਐਡਾ ਹੀ ਰੱਬ ਐ, ਸ਼ਕਤੀ ਵਾਲਾ ਐ, ਕਹਿੰਦਾ ਮੈਨੂੰ ਇੱਕ ਵਰਦਾਨ ਦੇ ਵੀ ਮੈਨੂੰ ਮੌਤ ਨਾ ਆਵੇ। ਰੱਬ ਕਹਿੰਦਾ ਵੀ ਨਹੀਂ, ਮੌਤ ਤਾਂ ਤੈਨੂੰ ਆਊਗੀ, ਜਿਹੜਾ ਇੱਥੇ ਆਇਆ ਉਹਨੇ ਜਾਣਾ ਤਾਂ ਹੈਗਾ ਹੀ ਐ। ਕਹਿੰਦਾ ਹੋਰ ਮੰਗ, ਕੀ ਮੰਗਦਾ? ਉਹ ਕਹਿੰਦਾ ਚੱਲ ਠੀਕ ਆ ਫਿਰ, ਮੈਨੂੰ ਮੌਤ ਆ ਜੇ, ਪਰ ਜਦੋਂ ਆਵੇ ਮੈਨੂੰ ਦੱਸ ਕੇ ਆਵੇ। ਉਹ ਕਹਿੰਦਾ ਵੀ ਹਾਂ, ਇਹ ਗੱਲ ਸਹੀ ਹੈ। ਕਹਿੰਦਾ ਮੌਤ ਤੈਨੂੰ ਦੱਸ ਕੇ ਆਊਗੀ, ਜਦੋਂ ਤੈਨੂੰ ਮੌਤ ਆਈ ਤੇਰੇ ਪੈਰਾਂ ਬੰਨੀ ਇੱਕ Yamdoot ਖੜ ਜੂ ਆ ਕੇ ਤੇ ਫਿਰ ਤੈਨੂੰ ਉਹ ਲੈ ਜੂਗਾ। ਉਹ ਕਹਿੰਦਾ ਵੀ ਠੀਕ ਆ, ਮੈਨੂੰ ਮਨਜ਼ੂਰ ਆ। ਕਹਿੰਦਾ ਵੀ ਠੀਕ ਆ ਇਹ ਵਰਦਾਨ। ਚਲੋ ਬਈ, ਸਮਾਂ ਬੀਤਿਆ, ਜਦੋਂ ਉਹਦਾ ਟਾਈਮ ਆਇਆ ਤੇ ਉਹ ਮੰਜੇ ਤੇ ਪਿਆ ਸੀ ਤੇ Yamdoot ਆ ਕੇ ਪੈਰਾਂ ਬੰਨੀ ਖੜ ਗਿਆ ਉਹਦੇ। ਕਹਿੰਦਾ ਵੀ ਤੇਰਾ ਟਾਈਮ ਆ ਗਿਆ, ਤੈਨੂੰ ਲੈ ਕੇ ਜਾਂਦਾ। ਕਹਿੰਦਾ ਮੈਂ ਜਦੋਂ ਉਹਨੂੰ ਲੱਗਿਆ ਪਤਾ ਵੀ Yamdoot ਮੇਰੇ ਪੈਰਾਂ ਬੰਨੀ ਖੜ ਗਿਆ ਆ ਕੇ, ਉਹਨੇ ਮਾਂ ਦੇ ਪੁੱਤ ਨੇ ਮਾਰੀ ਮੰਜੇ ਤੋਂ ਛਾਲ। ਜਿੱਧਰ ਨੂੰ Yamdoot ਖੜਾ ਸੀ ਉੱਧਰ ਸਿਰ ਕਰ ਲਿਆ, ਦੂਜੇ ਪਾਸੇ ਲੱਤਾਂ ਕਰ ਲਈਆਂ। Yamdoot ਕਹਿੰਦਾ ਯਾਰ ਆਹ ਤਾਂ ਜੱਬ ਹੀ ਖੜਾ ਹੋ ਗਿਆ। Yamdoot ਦੂਜੇ ਪਾਸੇ ਖੜ ਗਿਆ ਜਾ ਕੇ। ਉਹਨੇ ਫੇਰ ਮਾਰੀ ਛਾਲ, Yamdoot ਬੰਨੀ ਸਿਰ ਕਰਕੇ ਲੱਤਾਂ ਦੂਜੇ ਪਾਸੇ ਕਰ ਲਈਆਂ। ਉਹ ਤਾਂ ਯਾਰ ਬੜਾ ਹੀ ਅੱਬ ਖੜਾ ਹੋਇਆ। ਆਹ ਸਿਲਸਿਲਾ ਪਈ 7-8 ਦਿਨ ਚੱਲਿਆ ਘੱਟੋ ਘੱਟ। ਤੇ ਬੰਦੇ ਦੇ ਘਰ ਦੇ ਕਹਿੰਦੇ ਵੀ ਬੰਦੇ ਦਾ ਦਿਮਾਗ ਹਿੱਲ ਗਿਆ ਤੇ ਬੁੜ੍ਹਾ ਬੰਦਾ ਦਿਮਾਗ ਦਮੂਗ ਹਿੱਲ ਗਿਆ ਨਾ, ਕਰੀ ਕੀ ਜਾਂਦਾ, ਕਦੇ ਇੱਧਰ ਨੂੰ ਪੈਰ ਕਰ ਲੈਂਦਾ, ਫਿਰ 2 ਮਿੰਟਾਂ ਬਾਅਦ ਇੱਧਰ ਨੂੰ ਪੈਰ ਕਰ ਲੈਂਦਾ, ਕਦੇ ਫਿਰ ਇੱਧਰ ਨੂੰ ਕਰ ਲੈਂਦਾ, ਇਹ ਦਿਮਾਗ ਹਿੱਲ ਗਿਆ, ਇਹਦਾ ਕੰਮ ਕਸੂਤਾ ਹੋ ਗਿਆ। ਚਲੋ ਬਈ, ਉਹਨਾਂ ਨੇ ਰਿਸ਼ਤੇ ਰੁਸ਼ਤੇਦਾਰਾਂ ਨੂੰ ਸੱਦਿਆ, ਐਂ ਕਰਦੇ ਕਰਾਉਂਦਿਆਂ ਨੇ ਤੇ ਫੜ ਕੇ ਉਹਨਾਂ ਨੇ ਤੇ ਮੰਜੇ ਤੇ ਰੱਸੇ ਨਾਲ ਬੰਨ੍ਹਤਾ। ਉਹਨੇ ਬਥੇਰਾ ਰੌਲਾ ਰੂਲਾ ਪਾਇਆ ਵੀ ਭਾਈ ਗੱਲ ਆ ਹੈ, ਮੈਨੂੰ Yamdoot ਦੀਂਹਦਾ ਮੇਰੇ ਪੈਰਾਂ ਬੰਨੀ, ਮੈਨੂੰ ਜਦੋਂ ਉਹ ਪੈਰਾਂ ਬੰਨੀ ਖੜ ਕੇ ਮੈਨੂੰ ਲੈ ਜੂ ਉਹ, ਤਾਂ ਕਰਕੇ ਮੈਂ ਇੱਧਰ ਨੂੰ ਇੱਧਰ ਨੂੰ ਪੈਰ ਕਰਦਾ। ਉਹ ਕਹਿੰਦੇ ਕਿਹੜਾ Yamdoot, ਦਾ ਦਿਮਾਗ ਹਿੱਲ ਗਿਆ, ਉਹਨੂੰ ਬੰਨ੍ਹ ਦਿਓ। ਉਹਨਾਂ ਨੇ ਭਰਾਵਾ ਮੰਜੇ ਤੇ ਬੰਨ੍ਹਤਾ ਉਹਨੂੰ। ਜਦੋਂ ਬੰਨ੍ਹਤਾ ਤੇ Yamdoot ਆ ਗਿਆ। ਕਹਿੰਦਾ ਵੀ ਹੁਣ ਹਿੱਲ, ਕਿੱਧਰ ਹਿੱਲੇਗਾ? ਕਹਿੰਦਾ ਹੁਣ ਤਾਂ ਲੈ ਕੇ ਜਾਊਂ। ਕਹਿੰਦਾ ਬੰਦਾ ਦਾ ਤੂੰ ਤਾਂ ਮੈਨੂੰ ਕੀ ਲੈ ਜਾਂਦਾ, ਮੈਨੂੰ ਤਾਂ ਮੇਰੇ ਆਪਦਿਆਂ ਨੇ ਮਾਰ ਲਿਆ, ਨਹੀਂ ਤੇਰੇ ਥੋੜ੍ਹੀ ਪੈਰ ਲੱਗਣ ਦਿੰਦਾ ਸੀ ਮੈਂ। ਆਹ ਗੱਲ ਆ ਮਿੱਤਰੋ, ਬੰਦੇ ਨੂੰ ਆਪਦੇ ਮਾਰਦੇ ਆ। ਅੱਜ Punjab ਦੇ ਵਿੱਚ ਜੇ ਆਪਦੇ ਬੰਦੇ ਗਦਾਰੀਆਂ ਨਾ ਕਰਨ, Punjab ਨੂੰ ਮਾਰਨ ਵਾਲਾ ਦੁਨੀਆ ਤੇ ਕੋਈ ਪੈਦਾ ਨਹੀਂ ਹੋਇਆ। Punjab ਨੂੰ ਜਦੋਂ ਮਾਰ ਪਈ ਆ, ਆਪਦੇ ਅੰਦਰੂਨੀ ਬੰਦਿਆਂ ਤੋਂ ਪਈ ਆ, ਤੇ ਅੱਜ ਵੀ ਅੰਦਰੂਨੀ ਬੰਦੇ Punjab ਨੂੰ ਮਾਰੀ ਜਾਂਦੇ ਆ।